ਮੈਂ ਕੁਲਦੀਪ ਕੇ ਘਰੇ ਆਇਆ ਸੀਗਾ ਤੇ ਅਸੀਂ ਘਰੋਂ ਚੱਕੀ ਹੈ ਦਾਤੀ ਤੇ ਕਹੀ ਤੇ ਆਪਾਂ ਚੱਲੇ ਆਂਗੇ ਬਾਰਡਰ ਵਾਸਤੇ। ਤੁਹਾਨੂੰ ਪਤਾ ਹੀ ਹੈ ਕਿ ਸੰਡੇ ਵਾਲੇ ਦਿਨ ਆਪਾਂ ਸਫਾਈ ਕਰਦੇ ਹੁੰਨੇ ਆਗੇ। ਆਪਾਂ ਸਫਾਈ ਵੀ ਕਰਨੀ ਆ ਤੇ ਗਰਮੀ ਵੀ ਬਹੁਤ ਹੋਈ ਗਈ। ਆਹ ਗੁਰਦੁਆਰੇ ਦੀਆਂ ਦੁਕਾਨਾਂ ਬਣ ਰਹੀਆਂ। ਸਭ ਨੂੰ ਮੇਰੇ ਉਸ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਹੁਣ ਬਾਰਡਰ ਵਾਚ ਆ ਗਏ ਤੇ ਆਪਣੇ ਮੁੰਡੇ ਆਈ ਜਾਂਦੇ ਹੈਗੇ, ਚਰਨੇ ਚੁਰਨੇ ਵਰਗੇ ਸਾਰੇ ਆਉਣਗੇ ਤੇ ਚਰਨੇ ਵਰਗੇ ਜਾਣਗੇ, ਪਹਿਲਾਂ ਮਸ਼ੀਨ ਫੜ ਕੇ ਲਿਆਉਣਗੇ ਉਹ ਤੇ ਸਰਪੰਚ ਜਾਣਗੇ ਡਿਪੂ ਚੋਂ ਮਸ਼ੀਨ ਫੜ ਕੇ ਲਿਆਉਣਗੇ ਘਾਹ ਵੱਢਣ ਵਾਲੀ, ਤੇ ਉਹਦੇ ਨਾਲ ਕੰਮ ਆਪਣਾ ਫਿਰ ਚੱਲੂਗਾ। ਮਨਜੀਤ ਆਪਣਾ ਇਧਰੋਂ ਕਰੀ ਜਾਂਦਾ। ਆਹ ਸਾਹਮਣੇ ਜਿਹੜੀ ਫਰਸ਼ੀ ਦਿਖ ਰਹੀ ਹੈ ਨਾ, ਇਹ ਲੁਕੀ ਹੋਈ ਆ। ਆਹ ਬੱਲ ਆ ਜਿਹੜੀ, ਇਹ ਸਾਰਿਆਂ ਉੱਤੇ ਚੜ ਗਈ ਤੇ ਅੱਜ ਆਪਾਂ ਇਹ ਰਾਹ ਕੱਢਾਂਗੇ। ਕਿਉਂ ਦੱਸੂ, ਸਹੀ ਹੈ ਨਾ?
ਸਹੀ ਹੈ, ਸਹੀ ਹੈ ਬਈ ਆਕਾਸ਼।
ਕਿਉਂ ਕੁਲਦੀਪ, ਠੀਕ ਹੈ ਨਾ?
ਸਹੀ ਹੈ, ਸਹੀ ਹੈ ਬਈ, ਸਹੀ ਹੈ।
ਇਹ ਰਾਹ ਕੱਢਣਾ ਆਪਾਂ ਤੇ ਇਹ ਰਾਹ ਹੈਗਾ ਧੁਰ ਤੱਕ, ਉਹ ਡਿੱਗੀ ਤੱਕ, ਉੱਥੋਂ ਤੱਕ ਸਾਫ਼ ਕਰਨਾ ਹੈਗਾ ਅੱਜ।
ਬਾਈ, ਟਾਈਮ ਕੀ ਹੋ ਗਿਆ?
ਟਾਈਮ ਹੋ ਗਿਆ 4:45।
ਨਹੀਂ ਯਾਰ, ਮੈਂ ਪਾਣੀ ਬੰਦ ਕਰਨਾ।
10:30 ਹੋਣ ਵਾਲਿਆ। ਬਸ ਹੁਣ ਆਹ ਦੋ ਵੀ ਵੜ ਲੱਗਣਾ।
ਕੀ ਕਹੀ ਜਾਂਦਾ ਹੁਣ?
ਆਪਣੇ ਕੋਲ ਫਾਲੀ ਆਇਆ ਸੀਗਾ ਤੇ ਫਾਲੀ ਸਮਾਨ ਲਿਆਇਆ।
ਪਾਲਾ ਕਿੱਧਰ ਹੈ ਨਾ?
ਸਪਰੇ ਪੰਜ ਢੋਲੀਆਂ ਲੱਗਣਗੀਆਂ, ਸਾਰੇ ਕਿਤੇ ਛਿੜਕਾਂਗੇ ਘਾਹ ਤੇ। ਤੇ ਆਪਣੇ ਕੋਲ ਆਹ ਘਾਹ ਵੱਢਣ ਵਾਲੀ ਮਸ਼ੀਨ ਵੀ ਆ ਗਈ ਤੇ ਮੁੰਡੇ ਵੀ ਆਪਣੇ ਪੂਰੇ ਇਕੱਠੇ ਹੋ ਗਏ।
ਗੱਲ ਤਾਂ ਸੁਣ ਲੈ ਭਰਾਵਾ, ਘਰੇ ਆ ਨਾ।
ਤੇ ਜਿਹੜਾ ਕਾਲੀ ਵੀਰ ਆਪਣਾ ਉਹਨੂੰ ਸਾਫ਼ ਕਰੂਗਾ, ਉਹਦੇ ਕੋਲ ਕਟਰ ਹੈਗਾ।
ਆਇਆ ਯਾਰ, ਉਹ ਲੈ ਚੱਲ। ਸਕੂਟਰੀ ਤੇ ਪਾ ਕੇ ਮਗਰ ਲੈ ਗਿਆ ਸਕੂਟਰੀ।
ਆਪਾਂ ਮਸ਼ੀਨ ਚਲਾਉਣ ਲੱਗਿਆ ਹੁਣ ਕਚਰੇ ਵਾਲੀ, ਕੁਤਰੇ ਵਾਲੀ। ਉਹ ਦੇਖੋ ਕਾਲੀ ਹੈਂਡਲ ਮਾਰੀ ਜਾਂਦਾ। ਠੰਡੀ ਹੋਈ ਪਈ ਆ। ਖਿੱਚ ਕੇ, ਖਿੱਚ ਕੇ।
ਧੱਕਾ ਲਾ ਕੇ ਕਰ ਦੋ। ਧੱਕਾ ਲਾ ਲਾ। ਆਹ ਦੇਖੀ ਲੈ, ਵੀਡੀਓ ਬਣਾਉਣ ਲੱਗ ਗਿਆ ਉਹ ਸਟਾਰਟ।
ਖਿੱਚ ਕੇ ਕਰ। ਚੱਲ ਵੀ ਆਪਣੀ ਮਸ਼ੀਨ ਹੁਣ ਦੇਖੋ, ਚਾਰ ਨੱਚ ਘਾਹ ਕੁਤਰੀ ਜਾਂਦਾ ਹੈਗਾ। ਆਪਣੇ ਮੁੰਡੇ ਡਲੇ ਡੁਲੇ ਚੱਕਣਗੇ, ਕਈ ਵਾਰ ਡਲਾ ਕੇ ਨਾ ਵਿੱਚ ਬਲੇਡ ਟੁੱਟ ਸਕਦਾ ਹੈਗਾ।
ਜੜਾਂ ਜੀ ਲੱਗਦਾ। ਓਏ ਪੱਟੇ ਹੋ ਜਾਂਦੇ ਨੇ ਉਧਰ।
ਚੱਲੀ ਜਾਂਦਾ ਕੰਮ ਤੇ ਉਧਰ ਗੋਰਾ ਕਰੀ ਜਾਂਦਾ ਸਪਰੇ, ਇੱਧਰ ਕੁਲਦੀਪ ਮਸ਼ੀਨ ਚਲਾਈ ਜਾਂਦਾ ਗਾ। ਤੇ ਇਹ ਮਸ਼ੀਨ ਦੇ ਹੁਣ ਆਪਾਂ ਬਲੇਡ ਫੜ ਕੇ ਲਿਆਉਣੇ ਆ, ਜਿਹੜੇ ਕਿ ਆਪਣੇ ਗੈਸ ਪਲਾਂਟ 'ਚ ਫੜ ਕੇ ਲਿਆਉਣੇ ਆ ਆਪਾਂ। ਐਂਡ ਬਲਕਾਰੀ ਇੱਥੋਂ ਕਟਰ ਦੇ ਬਲੇਡ ਲੈਣ ਆਏ ਸੀ, ਗੈਸ ਪਲਾਂਟ ਵਿੱਚ ਆਏ ਸੀ। ਤਾਂ ਆਪਾਂ ਨੂੰ ਸਰਪੰਚ ਨੇ ਫੋਨ ਕੀਤਾ ਸੀ ਕਿ ਬਲੇਡ ਲੈ ਕੇ ਆਉਣੇ ਆ। ਆਪਾਂ ਗੈਸ ਪਲਾਂਟ ਵਿੱਚ ਬੈਠੇ ਆ ਤੇ ਗਗਨ ਨੂੰ ਮਿਲਣਾ ਸੀ ਉਰਾਂ। ਗਗਨ ਆਊਗਾ ਤੇ ਗਗਨ ਆਪਾਂ ਨੂੰ ਬਲੇਡ ਦੇ ਕੇ ਜਾਊਗਾ, ਫਿਰ ਆਪਾਂ ਚੱਲਾਂਗੇ ਬਾਰਡਰ ਵਾਚ ਆ। ਠੀਕ ਹੈ ਨਾ ਬਲਕਾਰੀ?
ਤਾਂ ਆਪਾਂ ਬਲੇਡ ਲੈਣ ਆਏ ਸੀ, ਆਪਾਂ ਨੂੰ ਬਲੇਡ ਦਿਖਾ ਦਿੱਤੇ। ਆ ਸਾਰੇ ਲੱਗੇ ਬਲੇਡ ਦਿੱਤੇ ਆ ਬਈ ਇਹਨਾਂ ਨੇ।
ਓਏ ਲਾ ਲਾਂਗੇ ਆਪਾਂ।
ਲਾ ਤਾਂ ਲਵਾਂਗੇ। ਇਹ ਸਾਰੇ ਲੱਗੇ ਬਲੇਡ ਦਿੱਤੇ ਇਹਨਾਂ ਨੇ ਤੇ ਐਡੇ ਵੱਡੇ ਗੈਸ ਪਲਾਂਟ ਵਿੱਚ ਤੇ ਇੱਕ ਬਲੇਡ ਹੈ ਨਹੀਂਗਾ 50 ਰੁਪਏ ਵਾਲਾ।
ਚੰਗਾ ਮੋਟਰ।
ਇੰਟਰਨੈਸ਼ਨਲ ਆ ਇਹ, ਨੈਸ਼ਨਲ ਆ ਗਏ ਇਹ।
ਹਾਈ ਲੈਵਲ ਤੇ ਆ।
ਨੈਸ਼ਨਲ ਆ, ਇੰਡੀਅਨ ਆਇਲ ਦੀ ਕੰਪਨੀ, ਇਹਦੇ ਵਿੱਚ ਬਲੇਡ ਹੈ ਨਹੀਂ ਐਡਾ ਉਹ। ਤਾਂ ਆਪਾਂ ਸਾਰੇ ਕਿਤੇ ਸਪਰੇਅ ਕਰਤੀ। ਆਹ ਥੋੜਾ ਜਿਹਾ ਮਸ਼ੀਨ ਨਾਲ ਕਰਿਆ ਸੀਗਾ, ਮਸ਼ੀਨ 2 ਲੀਟਰ ਤੇਲ ਖਾ ਗਈ ਇੰਨੇ ਕੁ ਦੀ। ਬੇਕਾਰ ਮਸ਼ੀਨ ਆ ਜਿਹੜੀ ਉਹ ਗੈਸ ਪਲਾਂਟ ਚੋਂ ਲਿਆਤੀ ਸੀਗੀ। ਤੇ ਆਪਾਂ ਹੁਣ ਚੱਲ ਰਹੇ ਹਾਂ ਘਰੇ। ਸਾਡੀ ਅਗਲੀ ਵੀਡੀਓ ਦੇਖਣ ਲਈ ਸਾਨੂੰ ਕਰੋ ਫੋਲੋ। ਧੰਨਵਾਦ, ਬਾਏ ਗਾਇਸ।